ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਐਤਵਾਰ ਵਾਲੀ ਟਰੈਕਟਰ ਮੰਡੀ ਤੇ ਖੜੇ ਹਾਂ ਜੀ, 25 ਫਰਵਰੀ 2024 ਜੀ। ਤੇ ਟਰੈਕਟਰ ਅੱਜ ਜਿਵੇਂ ਕਹਦੀ ਵੀ ਸੀਜ਼ਨ ਹੁਣ ਖੁੱਲ ਗਿਆ ਹਨਾ, ਗਾਹਕੀ ਚੱਲ ਪਈ, ਟਰੈਕਟਰ ਧੜਾ ਧੜ ਵਿਕਣ ਲੱਗ ਰਹੇ ਨੇ। ਬਹੁਤ ਜ਼ਿਆਦਾ ਗਾਹਕ ਪਿਆ ਹੋਇਆ ਮੰਡੀ ਤੇ, ਟਰੈਕਟਰ ਵੀ ਬਹੁਤ ਜ਼ਿਆਦਾ ਆਏ ਹੋਏ ਨੇ। ਜਿਵੇਂ ਕਹਦੇ ਵੀ ਪੁਰਾਣੀ ਮੰਡੀ ਹੈਗੀ, ਪਹਿਲਾਂ ਇੱਕ ਡਾਊਨ ਜੀ ਹੋ ਗਈ ਸੀ ਹਨਾ ਤੇ ਪਰ ਹੁਣ ਚੱਲ ਪਈ ਦੁਬਾਰੇ। ਜ਼ਿਆਦਾ ਸਿਆਲ ਕਰਕੇ ਕਹਿੰਦੀ ਵੀ ਪਹਿਲਾਂ ਡਾਊਨ ਸੀਗੀ, ਪਰ ਹੁਣ ਗਾਹਕੀ ਵੀ ਚੱਲ ਪਈ, ਟਰੈਕਟਰ ਵੀ ਬਹੁਤ ਆਏ ਨੇ ਮੰਡੀ ਤੇ। ਤੁਹਾਨੂੰ ਸਾਰੇ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਮਾਲਕਾਂ ਦੇ ਨੰਬਰ ਸਮੇਤ। ਐਸੇ 3630 ਤੋਂ ਅੱਜ ਵਾਲੀ ਵੀਡੀਓ ਕਰਦੇ ਆ ਸਟਾਰਟ। ਬਾਈ, ਕੀ ਹਾਲ ਨੇ?
ਠੀਕ ਹੈ ਵੀਰੇ।
ਤੇ ਕੀ ਗੱਲਬਾਤ ਆ ਟਰੈਕਟਰ ਵਾਲੀ?
ਓਕੇ ਹੈ ਵੀਰੇ।
ਓਕੇ, ਪੰਪ ਪੁੰਪ ਜਮਾ ਸੈੱਟ ਆ?
ਹਾਂ ਜੀ।
ਪ੍ਰੈਸ਼ਰ ਹੈ ਨਾ? ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰਾਂਗੇ, ਕਿੰਨੇ ਕੁ ਪੈਸੇ ਮੰਨੀ 16 ਦੇ ਟਾਇਰ ਨੂੰ?
70 ਪੈਸੇ ਟਾਇਰ।
ਚਲਾਈ ਚਲੂਈ ਦਾ?
ਓਕੇ ਹੈ ਜਮਾ।
ਤੇ ਮਾਡਲ ਕਿੰਨਾ ਇਹ?
2009।
2009, ਰੰਗ ਰੁੰਗ ਜਮਾ ਓਕੇ ਪਿਆ ਹਨਾ?
ਹਾਂ।
ਤੇ ਮਗਰਾਟਾਂ ਤੇ ਦੇਖੋ ਬਾਈ, ਕਿੰਨੀ ਸੋਹਣੀ ਫਿਲਮ ਫੁਲਮ ਚਾੜੀ ਹੋਈ ਆ। ਡੈਕ ਡੁੱਕ ਨਾਲ ਦੇਣਾ ਬਾਈ?
ਹਾਂ ਜੀ।
9 ਮਾਡਲ, 4 ਲੱਖ 30,000 ਰੁਪਏ ਮੁੱਲ, 3 ਸਪੀਡ ਆ।
30,000।
ਦੇਣਾ ਕਿੰਨੇ ਦਾ ਇਹ?
ਹਾਂ, ਛੱਡ ਦਾਂਗੇ, 15,000 ਦਾ ਛੱਡ ਦਾਂਗੇ। ਲੈਣ ਦੇਣੀ ਆ ਰੇਟ ਇਹ।
ਅੱਛਾ, ਲੈਣ ਦੇਣੀ ਆ।
ਹਾਂ।
ਠੀਕ ਹੈ ਵੀ, ਆਜੋ ਹੋਰ ਦੇਖਦੇ ਹਾਂ ਜੀ। ਮਿੱਤਰੋ, 96 ਮਾਡਲ, PB 51 number ਆ ਪੰਜਾਬ ਦਾ, 1,20,000 ਦੇ ਮੁੱਲ ਚ। ਦੱਸੀ ਵੀ ਮੁੱਲ ਇਹਦੇ ਬਾਰੇ।
ਇਹ 96 ਮਾਡਲ ਹੈ, 1,20,000 ਰੁਪਏ ਡਿਮਾਂਡ ਹੈ।
ਜੀ।
ਸੌਦਾ ਦਾ ਨੈਟ ਹੋਊ 1,10,000 ਰੁਪਏ ਦਾ।
1 ਲੱਖ
10,000 ਦਾ।
ਤੇ ਇੰਜਨ ਗੇਅਰ ਪੱਖੋਂ ਕਿਵੇਂ ਆ?
ਠੀਕ ਹੈ ਵੀਰੇ, ਓਕੇ ਹੈ।
ਓਕੇ ਆ।
ਟਾਇਰ ਸਾਹਮਣੇ ਹੈ।
ਟਾਇਰ ਤਾਂ ਮੰਨ ਕੇ ਲਵਾਈ ਜੀ ਭਾਲਦਾ ਹਨਾ।
ਹਾਂ, ਡਾਊਨ ਹੈ ਟਾਇਰ, ਜਮਾ ਖਤਮ ਹੈ।
ਹਾਂ, ਤੇ ਮੋਬਾਈਲ?
242 ਹਾਈ ਲੋ ਹੈ ਇਹ।
ਅੱਛਾ ਹਾਂ, ਇਹ ਤਾਂ ਠੀਕ ਆ 242, ਬਾਕੀ ਪਤਾ ਲੱਗ ਗਿਆ ਹਨਾ, ਵੀਡੀਓ ਦੇ ਵਿੱਚ ਦੇਖ ਹੀ ਰਹੇ ਨੇ ਭਰਾ।
ਹਾਂ।
ਤੇ ਨੰਬਰ ਤੇ ਕਿਹੜੇ ਤੇ ਬੰਦਾ ਗੱਲ ਕਰੇ?
ਨੰਬਰ ਇਸੇ ਦੀ ਕਰ ਲਓ, 9501090430।
90430 ਸਕਰੀਨ ਤੇ ਆਪਣੇ ਕੋਲ ਨੰਬਰ ਆ ਰਿਹਾ, ਇਹ ਤੇ ਕਰ ਲਿਓ ਗੱਲਬਾਤ। ਨਾਲ ਹੀ ਖੜਾ ਮਹਿੰਦਰਾ ਦਾ DI 235 ਤੇ ਮਾਡਲ ਹੈਗਾ ਭਰਾ ਮੇਰੇ ਇਹ 2007, 1.5 ਲੱਖ ਰੁਪਏ ਮੁੱਲ ਦਿੱਤਾ ਹੋਇਆ ਇਹਦਾ। ਦੱਸੀ ਬਾਈ ਇਹਦੇ ਬਾਰੇ ਵੀ। ਤੇ ਪ੍ਰੈਸ਼ਰ ਕਰਾਇਆ ਹੋਇਆ ਇਹ?
ਹਾਂ, ਪਾਵਰ ਹੈ।
ਆਹ ਦੇਖੀ ਮਾੜਾ ਜਿਹਾ, ਪ੍ਰੈਸ਼ਰ ਕਰਾਇਆ ਹੋਇਆ ਇਹ। ਟਰੈਕਟਰ ਓਕੇ ਜਮਾ ਚਲਾਈ ਚਲੂਈ ਦਾ?
ਹਾਂ, ਓਕੇ ਹੈ। 2007 ਮਾਡਲ ਹੈ।
ਸੈਲਫ ਸੁਲਫ ਪੱਖੋਂ?
ਸੈਲਫ ਸੁਲਫ ਓਕੇ ਹੈ।
ਗਾਣੇ ਦੇ ਤੇ ਇਸੇ ਨੰਬਰ ਤੇ ਗੱਲਬਾਤ ਕਰੇ ਬੰਦਾ।
ਹਾਂ। ਹਾਂ, 9501090430।
ਨਾਲ ਹੀ ਖੜਾ ਜੀ 97 ਮਾਡਲ ਆਇਸ਼ਰ, 1 ਲੱਖ 1,40,000 ਰੁਪਏ ਮੁੱਲ ਆ।
ਹੈਲੋ, ਕਿੱਧਰ ਭੱਗ ਗਿਆ?
PB number ਆ ਤੇ ਨੰਬਰ ਆਪਣਾ ਵੀ ਸਕਰੀਨ ਤੇ ਚੱਲ ਰਿਹਾ, ਮੋਬਾਈਲ ਨੰਬਰ, ਇਸ ਤੇ ਆਪਾਂ ਗੱਲਬਾਤ ਕਰਨੀ ਆ। ਬੈਟਰੀ ਦਾ ਮਾਲਕਾਂ ਨੇ ਦੱਸਤਾ ਵੀ ਬੈਟਰੀ ਓਕੇ ਆ।
ਹਾਂ ਹਾਂ, ਆ ਜੀ।
ਬਾਕੀ ਦੇਖ ਆਪਾਂ ਨੂੰ ਦੇਖ ਰਹੀ ਆ ਹਨਾ ਵੀ ਕਿਹੋ ਜਿਹਾ ਟਰੈਕਟਰ ਹੈਗਾ।
ਆ ਜੀ ਮੈਂ।
ਤੇ ਨਾਲ ਹੀ ਖੜਾ ਜੀ ਸੋਨਾਲੀਕਾ 40 ਦਾ, 2001 ਮਾਡਲ ਆ, 1,55,000 ਰੁਪਏ ਮੁੱਲ ਆ। ਤੇ ਇੰਜਨ ਦੀ ਗੱਲ ਕਰਾਂਗੇ ਬਾਈ, ਮੈਸੀ ਦੇ ਇੰਜਨ ਚ ਜ਼ਿਆਦਾਤਰ ਆਪਾਂ ਇਸ ਬਾਰੇ ਦਿਖਾਈ ਦਿੰਦੇ ਹੁੰਦੇ ਆ ਨਾ। ਇੰਜਨ ਦਾ ਦੇਖੋ ਵੀ ਸਾਫ਼ ਪਿਆ ਟਰੈਕਟਰ, ਤੇ ਡੈਕ ਨਾਲ ਸਪੀਕਰ ਹੈਗੇ, ਤੇ ਡੈਕ ਡੁੱਕ ਜਿਹਾ ਹੈ ਨਹੀਂ ਇਹਦੇ ਨਾਲ?
ਡੈਕ ਡੁੱਕ ਨਹੀਂ ਹੈਗਾ, ਜਿਹੜਾ ਕੋਈ ਲੱਗਿਆ ਨਾਲ ਹੀ ਹੈ।
ਉਹੀ ਆ ਬਸ।
ਚਲੋ ਜਿੰਨਾ ਕਹੇਗਾ ਓਨਾ ਕੁ ਤਾਂ ਦੇਣੀ ਪਊ।
ਹਾਂ।
ਕਿੰਨੇ ਕੁ ਦਾ ਬਣ ਜੂ ਇਹ?
ਇਹ 1,55,000 ਰੁਪਏ ਮੁੱਲ ਹੈ, 2000 ਮਾਡਲ ਹੈ, 2001 ਮਾਡਲ ਹੈ। ਪੁੱਛਣਾ ਪਊ, ਆਪਣੀ ਲਵੇ ਮੰਡੀ ਤੇ ਆਇਆ ਇਹ, ਪੁੱਛ ਕੇ ਦੱਸਦਾ ਮੌਕੇ ਤੇ।
ਤੁਹਾਡੇ ਵਾਲੇ ਮੋਬਾਈਲ ਤੇ ਗੱਲ ਕਰੇ।
ਹਾਂ, ਮੋਬਾਈਲ ਤੇ ਗੱਲ ਕਰ।
ਇੱਕ ਹਾਂ, ਤੇ ਇਸੇ ਨੰਬਰ ਦੀ ਗੱਲਬਾਤ ਕਰ ਲਿਓ ਬਾਈ ਜਿਹੜਾ ਚੱਲਦਾ। ਤੇ ਨਾਲ ਹੀ ਖੜਾ 10 ਮਾਡਲ ਆਈਸ਼ਰ। ਇਹਦੀ ਛਤਰੀ ਛੁਤਰੀ ਹੈਗੀ ਹੈ ਨਾਲ?
ਡੰਡਾ ਖਲਾ।
ਨਹੀਂ, ਛਾਤਰੀ ਹੈ ਨਹੀਂ।
ਛਤਰੀ ਹੈ ਨਹੀਂ। ਤੇ ਟਾਇਰ ਤਾਂ ਮੰਨ ਕੇ ਚੱਲ ਵੀ ਲਵਾਊ ਭਾਲਦਾ ਹਨਾ।
ਹਾਂ।
ਮਾਡਲ ਹੈਗਾ ਭਰਾਓ ਇਹ 10 ਤੇ 1,60,000 ਰੁਪਇਆ ਮੁੱਲ ਆ। ਬੈਟਰੀ ਪੱਖੋਂ ਓਕੇ ਬਾਈ ਚਲਾਈ ਦਾ?
ਕਿੰਨੇ ਦਾ?
ਹੈ?
ਚਲਾਈ ਦਾ ਬਾਈ, ਬੈਟਰੀ ਬੂਟਰੀ ਓਕੇ ਜਮਾ?
Self start.
ਚਲੋ ਤੇ ਇਹਦਾ ਕਿੱਥੇ ਜੇ ਬਣ ਜੂ ਬਾਈ ਮੁੱਲ ਵਾੜੀ?
40 ਦਾ।
1,40,000 ਰੁਪਏ।
1,40,000 ਦਾ। ਮੋਬਾਈਲ ਤੁਹਾਡੇ ਵਾਲੇ ਦੀ ਗੱਲ ਕਰੇ?
ਹਾਂ।
ਇਸ ਨੰਬਰ ਤੇ ਚੱਲਦੇ ਤੇ ਕਰ ਲਿਓ ਗੱਲਬਾਤ। ਤੇ ਨਾਲ ਹੀ ਖੜਾ 99 ਮਾਡਲ ਹੈ। ਇਹ 1.25 ਲੱਖ ਰੁਪਏ ਦੇ ਮੁੱਲ ਚ ਆ ਭਰਾ ਮੇਰੇ। ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ।
ਕਿਹਦੇ?
ਛਾਤਰੀ ਦੇਖੋ ਕਿੰਨੀ ਸੋਹਣਾ ਸਜਾਇਆ ਹੋਇਆ ਟਰੈਕਟਰ, ਇਹ ਨਹੀਂ ਹੈਗਾ ਕੋਈ ਮਾੜਾ ਹੈ।
ਚੌਂਕੜਾ ਨਵਾਂ ਜਮਾ ਤਾਜ਼ਾ। ਚੌਂਕੜਾ ਤਾਜ਼ਾ।
ਚੌਕੜਾ ਤਾਜ਼ਾ।
ਹਾਂ, ਸਾਰਾ ਫੁੱਲ ਇੰਜਣ ਉਂਜਣ ਦਾ ਗੇਅਰ ਦਾ ਕੰਮ ਓਕੇ ਹੈ।
ਅੱਛਾ।
ਹਾਂ, ਆਪਦੇ ਕੋਲ, ਆਪਣੇ ਕੋਲੇ, ਆਪਦੇ ਕੋਲ ਹੀ ਹੈ ਇਹ ਟਰੈਕਟਰ।
ਅੱਛਾ, ਤੁਹਾਡੇ ਲਵੇ ਆਪਣੇ ਲਵੇ ਖੜਾ।
ਹਾਂ, ਪੋਲੋ ਟਾਇਰ ਨੇ ਚਾਰੇ ਨਵੇਂ।
ਮੋਬਾਈਲ ਤੇ ਕਿਹੜੇ ਤੇ ਬੰਦਾ ਗੱਲ ਕਰੇ ਤੁਹਾਡੇ ਨਾਲ?
9914474170।
74170, ਇਸ ਨੰਬਰ ਤੇ ਕਰ ਲਿਓ ਮਿੱਤਰੋ ਗੱਲਬਾਤ।
ਹਾਂ
ਤੇ ਨਾਲ ਹੀ ਖੜਾ 20 20 ਮਾਡਲ, 2,85,000 ਦੇ ਮੁੱਲ ਚ ਆ।
ਹਾਂਜੀ।
ਟਰੈਕਟਰ ਜਮਾ ਸੀਸਾ ਬਾਈ, ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਆ।
ਤੇ ਟਾਇਰਾਂ ਦੀ ਗੱਲ ਕਰਾਂਗੇ, ਜਮਾ ਓਕੇ ਹੀ ਆ ਯਾਰ, ਕੀ ਬਾਹਲੀ ਗੱਲ ਦੱਸਾਂਗੇ ਹਨਾ। ਇੰਜਣ ਉਂਜਣ ਪੱਖੋਂ ਬਾਈ ਜਮਾ ਦਾਣੇ ਤੇ।
ਵੀਰੇ ਓਕੇ ਆ ਜਮਾ, ਓਕੇ ਜਮਾ। ਆਪਾਂ ਵੱਡੇ ਟਰੈਕਟਰ ਨਾਲ ਰੱਖਿਆ ਹੋਇਆ ਇਹਦਾ।
ਅੱਛਾ, ਕਿਹੜੇ ਪਿੰਡ?
ਹਾਂ, ਇਹ ਸੀਨੇ ਮੰਦਰ ਖੜਾ ਵੀਰੇ।
ਸੀਨੇ ਮੰਦਰਾਂ ਖੜਾ ਹਨਾ? ਹਾਂ, ਆਪਾਂ ਸ਼ਾਰਟ ਵੀ ਪਾਇਆ ਹੋਇਆ ਇਸਦਾ।
ਹਾਂਜੀ ਵੀਰੇ।
ਤੇ ਬਾਈ ਕਿੱਥੇ ਜੇ ਬਣ ਜੂ ਇਹ?
ਇਹ ਵੀਰੇ ਆਪਾਂ ਛੱਡ ਦਾਂਗੇ 270 ਦਾ।
2,70,000 ਰੁਪਇਆ। ਮੋਬਾਈਲ ਤੇ ਕਿਹੜੇ ਤੇ ਬੰਦਾ ਗੱਲ ਕਰੇ?
99146 55534।
ਜੀ। 55534, ਸਕਰੀਨ ਤੇ ਆਪਣੇ ਕੋਲੇ ਮਿੱਤਰੋ ਨੰਬਰ ਆ ਗਿਆ ਤੇ ਗੱਲਬਾਤ ਕਰ ਲਿਓ। ਟਰੈਕਟਰ ਜਿੰਨੇ ਵੀ ਦਿਖਾਏ ਨੇ ਜ਼ਿੰਮੇਵਾਰ ਬੰਦਿਆਂ ਕੋਲੇ ਦਿਖਾਏ ਨੇ, ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਆ। ਪਹਿਲਾਂ ਤੋਂ ਮੰਡੀ ਵਾਲੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਟਰੈਕਟਰ ਦਿਖਾਉਂਦੇ ਰਹੇ।
ਨਗਦ ਕਢਾਇਆ ਸੀ ਵੀਰੇ ਆਪਾਂ ਨੇ ਇਹ।
ਹਾਂ, ਪੂਰਾ 2000 ਮਾਡਲ ਟਰੈਕਟਰ ਹੈਗਾ ਤੇ 1,95,000 ਕੀਮਤ ਆ ਸਣੇ ਲੋਡਰ ਦੀ। ਤੇ ਮੋਬਾਈਲ ਨੰਬਰ ਆਪਣਾ ਬਈ ਸਕਰੀਨ ਤੇ ਚੱਲ ਰਿਹਾ ਮਿੱਤਰੋ। ਕੰਮ ਮੁੰਡਾ ਕਹਿੰਦਾ ਬਹੁਤ ਘੱਟ ਲਿਆ ਹੋਇਆ, ਕਹਿੰਦਾ ਵੱਡੇ ਟਰੈਕਟਰ ਦੇ ਨਾਲ ਰੱਖਿਆ ਹੋਇਆ ਸੀਗਾ, ਕਹਿੰਦਾ ਹੋਰ ਕਬੀਲਦਾਰੀ ਦੇ ਕੰਮ ਹੋਣ ਕਰਕੇ ਕਹਿੰਦਾ ਸਾਥੋਂ ਕੰਮ ਇਹ ਤੋਂ ਲਿਆ ਨਹੀਂ ਜਾਂਦਾ ਗਾ। ਟਰੈਕਟਰ ਕਹਿੰਦਾ ਇੰਜਣ ਗੇਅਰ ਪੱਖੋਂ ਜਮਾਂ ਓਕੇ ਆ, ਕਹਿੰਦਾ ਘਰ ਦੀ ਕਬੀਲਦਾਰੀ ਕਰਕੇ ਸਾਨੂੰ ਵੇਚਣਾ ਪੈ ਰਿਹਾ ਹੈਗਾ। ਜੇ ਬਹੁਤੀ ਤੁਸੀਂ ਜਾਣਕਾਰੀ ਭਾਲਦੇ ਹੋ ਤਾਂ ਮੁੰਡਾ ਅਮਨ ਆ ਇਹ ਸੀਨਿਆਂ ਤੋਂ, ਆਪਣੇ ਵੀ ਸਕਰੀਨ 'ਤੇ ਇਸ ਦਾ ਨੰਬਰ ਆ ਰਿਹਾ, ਗੱਲਬਾਤ ਸਾਰੀ ਕਰ ਲਿਓ। ਤੇ ਮੂਹਰੇ ਹੁਣ ਆਪਾਂ ਨੂੰ ਪਤਾ ਵੀ ਰੇਹਾਂ ਰੂਹਾਂ ਪਾਉਣੇ ਨੇ ਹਨਾ, ਰੂੜੀ ਦੀ ਰੇਹ ਪਾਉਣੀ ਆਪਾਂ।
ਤੇ ਹੁਣ ਆਪਾਂ ਜਿਹੜਾ ਤੂੜੀ ਤੜੀ ਦਾ ਜਾਂ ਹੋਰ ਵੀ ਕੰਮ ਮਤਲਬ ਧੱਕਣ ਦਾ, ਜਿਵੇਂ ਆਪਾਂ ਕਹਿ ਦਈਏ ਵੀ ਗਾਹਾਂ ਨੀਰੇ ਵਾਲੀ ਸੁਭਾਅ 'ਚ ਹੈ ਨਾ, ਵੀ ਤੂੜੀ ਦਾ ਸੀਜ਼ਨ ਚੱਲੂਗਾ, ਵੀ ਨੀਰੇ ਵਾਲੀ ਸੁਭਾਅ 'ਚ ਧੱਕਣੀ ਆ ਤੂੜੀ, ਉਹਦਾ ਕੰਮ ਵੀ ਦੇਊ ਆਪਾਂ ਨੂੰ। ਤੇ ਰੇਹ ਰੂਹ ਦਾ ਹੀ ਕੰਮ ਕਹਿੰਦਾ ਫੁੱਲ, ਮਤਲਬ ਜੈਕ ਜੁੱਕ ਵਧੀਆ ਫੁੱਲ ਕੰਮ ਕਰਦੇ ਨੇ। ਤੇ ਬਹੁਤੀ ਜਾਣਕਾਰੀ ਆਪਾਂ ਜਿਹੜਾ ਆਪਣਾ ਸਕਰੀਨ 'ਤੇ ਨੰਬਰ ਆ ਰਿਹਾ, ਇਸ 'ਤੇ ਮੁੰਡੇ ਨਾਲ ਗੱਲਬਾਤ ਕਰਕੇ ਰੇਟ ਫੇਟ ਦਾ ਆਪਾਂ ਕਨਫਰਮ ਕਰ ਸਕਦੇ ਹਾਂ। ਸਾਰੀ ਗੱਲਬਾਤ ਤੁਸੀਂ ਫੋਨ 'ਤੇ ਕਰ ਲਿਓ ਜੇਕਰ ਬਹੁਤੀ ਜਾਣਕਾਰੀ ਭਾਲਦੇ ਹੋ। ਅਮਨ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਸੀਨੇ ਮੰਦਰਾਂ।